ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ। ਟਾਈਮ ਪਤਾ ਨਹੀਂ ਕਿੰਨਾ ਹੋ ਗਿਆ ਮੰਮੀ, ਇੱਕ ਮਿੰਟ। ਮਾਰਨਿੰਗ ਦੇ ਵੱਜ ਗਏ ਨੇ 9, 8 ਵੱਜ ਕੇ 58 ਮਿੰਟ ਹੋ ਗਏ ਤੇ ਬੱਚੇ ਚਲੇ ਗਏ ਨੇ ਸਕੂਲ। ਅੱਜ 3 ਦਿਨਾਂ ਬਾਅਦ ਬੱਚੇ ਸਕੂਲ ਗਏ ਨੇ। ਮੰਮੀ, ਨਿੱਕਾ ਜਿਹਾ ਪਤਾ ਕੀ ਕਹਿੰਦਾ? ਕਹਿੰਦਾ, "ਮੰਮਾ, ਛੁੱਟੀ ਕਰਵਾ ਦਿਓ ਇੱਕ ਹੋਰ।"
ਲੈ, ਤਿੰਨ
ਹਾਂ, ਚਾਰ ਛੁੱਟੀਆਂ ਕਰਾ ਦਿਓ ਕਹਿੰਦਾ, ਇੱਕ ਅੱਜ ਦੀ ਕਰਾ ਦਿਓ, ਚਾਰ ਹੋ ਜਾਣਗੀਆਂ, ਤਿੰਨ ਤਾਂ ਪਹਿਲਾਂ ਸਕੂਲੋਂ ਹੈਗੀਆਂ ਸੀ। ਬਹੁਤ ਖਰਾਬ ਆ ਨਿੱਕਾ ਜਿਹਾ, ਬਹੁਤ ਹੁਣ ਤੰਗ ਕਰਨ ਲੱਗ ਗਿਆ। ਉਹਨੂੰ ਛੁੱਟੀਆਂ ਦਾ ਪਤਾ ਲੱਗ ਗਿਆ ਨਾ ਵੀ ਛੁੱਟੀਆਂ ਕਰਨੀਆਂ ਨੇ। ਕਹਿੰਦਾ, "ਮੈਂ ਅੰਕਲ ਨੂੰ ਕਹੂੰਗਾ, ਅੰਕਲ ਮੇਰੀ ਇੱਕ ਛੁੱਟੀ ਹੋਰ ਕਰਾ ਦਿਓ।" ਵੈਨ ਵਾਲੇ ਅੰਕਲ ਇਹਦਾ ਬਹੁਤ ਪਿਆਰ ਕਰਦੇ ਨੇ ਤੇ ਵੈਨ ਵਾਲਿਆਂ ਨਾਲ ਉਹ ਸਾਰੀਆਂ ਗੱਲਾਂ ਕਰਦਾ ਰਹਿੰਦਾ। ਉਹਨਾਂ ਨੂੰ ਕਹਿੰਦਾ, "ਮੈਨੂੰ ਇੱਕ ਛੁੱਟੀ ਹੋਰ ਕਰਵਾ ਦਿਓ।" ਕਹਿੰਦਾ, ਅੱਜ ਉਹਨਾਂ ਨੂੰ ਕਹੂੰਗਾ। ਤੇ ਬਾਕੀ ਆਪਾਂ ਨੇ ਹਜੇ ਨਾਸ਼ਤਾ ਵਗੈਰਾ ਕਰ ਲਿਆ। ਮੈਂ ਤੇ ਮੰਮੀ ਨੇ ਚਾਹ ਨਾਲ ਖਾ ਲਈ ਇੱਕ ਇੱਕ ਰੋਟੀ, ਕਿਉਂਕਿ ਘਰ ਦੀ ਥੋੜੀ ਜਿਹੀ ਸਫਾਈ ਕਰਦੇ ਆ ਤੇ ਸੌਣ ਲੰਘ ਕੇ ਗਿਆ, ਤੁਹਾਨੂੰ ਪਤਾ ਸੌਣ 'ਚ ਤਾਂ ਘਰ ਦੀ ਸਫਾਈ ਨਹੀਂ ਕਰੀਦੀ। ਇੱਕ ਮਹੀਨੇ 'ਚ ਹੀ ਪੱਖਿਆਂ ਦੀ ਹਾਲਤ ਇੰਨੀ ਖਰਾਬ ਹੋ ਗਈ, ਨਹੀਂ ਤਾਂ ਅਸੀਂ ਥੋੜੇ ਦਿਨਾਂ ਬਾਅਦ ਪੱਖੇ ਵਗੈਰਾ, ਏਸੀ ਊਸੀ ਸਾਫ਼ ਕਰਦੇ ਰਹਿੰਦੇ ਹਾਂ ਹਨਾ। ਤੇ ਸੌਣ ਦੇ ਮਹੀਨੇ ਕਰਕੇ ਆਪਾਂ ਕੁਛ ਵੀ ਨਹੀਂ ਜਾਣੀ ਸਾਫ਼ ਕੀਤਾ ਸੀਗਾ। ਰੂਮ ਤਾਂ ਕਰਤੇ ਸੀ ਦੋਨੇ, ਬੈੱਡ ਵਗੈਰਾ ਪਰਾਂ ਕਰਕੇ ਵੀ, ਜਾਣੀ ਪੱਖਿਆਂ ਦੀ ਸਫਾਈ ਵਗੈਰਾ ਨਹੀਂ ਸੀ ਕੀਤੀ ਹੈਗੀ। ਉੱਪਰੋਂ ਇੰਨੀ ਹਾਲਤ ਖਰਾਬ ਹੋਈ ਪਈ ਆ। ਹੁਣ ਮੰਮੀ ਲੱਗੇ ਹੋਏ ਨੇ ਝਾੜੂ ਲਾਉਣ ਤੇ ਮੈਂ ਮੰਮੀ ਨੂੰ ਕਿਹਾ, ਮੈਂ ਮੰਮੀ, ਮੇਰੇ ਨਾਲ ਨਾ ਘੋੜੀ ਥੋੜੀ ਜਿਹੀ ਅੰਦਰ ਕਰਾ ਦਿਓ, ਮੈਂ ਨਾਲੇ ਤਾਂ ਏਸੀ ਦੀਆਂ ਜਾਲੀਆਂ ਸਾਫ਼ ਕਰਦਾ ਕਿਉਂਕਿ ਕੂਲਿੰਗ ਨਹੀਂ ਕਰਦਾ ਰਾਤ ਨੂੰ, ਤੇ ਨਾਲੇ ਪੱਖੇ ਦੀ ਸਫਾਈ ਕਰਦਾ, ਫਿਰ ਮੈਂ ਨਹਾ ਕੇ ਹੋਊਂਗੀ ਫਰੈਸ਼। ਬਾਕੀ ਕਰਦੇ ਹਾਂ ਜੀ ਅੱਜ ਦਾ ਬਲੌਗ ਸ਼ੁਰੂ। ਜੋ ਵੀ ਅੱਜ ਦੀ ਰੂਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਣੇ ਰਹੋ ਬਲੌਗ ਦੇ ਨਾਲ। ਮੈਂ ਤੁਹਾਨੂੰ ਪੱਖਾ ਚੈੱਕ ਕਰਾਉਣੀ ਆ ਸਾਡਾ। ਦੇਖੋ ਪੱਖੇ ਦੀ ਹਾਲਤ।
ਪੱਖਿਆਂ ਦੀ ਡਿਊਟੀ ਤੇਰੀ।
ਦੇਖੋ।
ਛੱਤ ਦੀ ਡਿਊਟੀ ਤੇਰੀ।
ਆ ਕਿੰਨੀ ਕਿੰਨੀ ਇਹਨਾਂ ਦੇ ਉੱਪਰ ਮੈਲ ਚੜੀ ਪਈ ਆ, ਕਾਲੇ ਹੋਏ ਪਏ ਨੇ ਪੱਖੇ ਦੇਖੋ। ਨਾਲੇ ਏਸੀ ਸਾਫ਼ ਕਰਨਾ, ਮੰਮੀ ਨੂੰ ਕਿਹਾ, ਮੈਂ ਕਿਹਾ ਮੇਰੇ ਨਾਲ ਨਾ ਘੋੜੀ ਅੰਦਰ ਕਰਾ ਦਿਓ ਤੁਸੀਂ। ਤੇ ਮੌਸਮ ਚੈੱਕ ਕਰੋ, ਇੰਨੀ ਠੰਡੀ ਹਵਾ ਚੱਲ ਰਹੀ ਹੈ, ਕਿਤੇ ਮੀਂਹ ਪੈ ਰਿਹਾ ਹੈਗਾ। ਬਹੁਤ ਸੋਹਣੀ ਹਵਾ ਚੱਲਦੀ ਹੈ। ਮੰਮੀ ਕਹਿੰਦੀ ਆ ਜਾ ਬਾਹਰੇ ਬਹਿਨੇ ਆ 10 ਮਿੰਟ, ਕਹਿੰਦੀ ਕੰਮ ਤਾਂ ਸਾਰਾ ਦਿਨ ਨਹੀਂ ਮੁੱਕਦੇ। ਕਹਿੰਦੀ ਉਰੇ ਕੁਰਸੀਆਂ ਡਾਹ ਕੇ ਬਹਿਨੇ ਆ, ਕਿਉਂਕਿ ਆਪਣੇ ਹੁਣ ਆਹ ਪੇੜ ਪੌਦੇ ਇੰਨੇ ਲੱਗੇ ਹੋਏ ਨੇ, ਇਹਨਾਂ ਦੀ ਛਾਂ ਵਧੀਆ ਹੋ ਜਾਂਦੀ ਹੈ ਵਿਹੜੇ ਦੇ ਵਿੱਚ। ਤਾਂ ਕਰਕੇ ਮੰਮੀ ਕਹਿੰਦੀ ਆਪਾਂ ਇੱਥੇ ਬੈਠਦੇ ਆ, ਕੰਮ ਬਾਅਦ ਚ ਕਰਾਂਗੇ। ਬਾਹਰ ਝਾੜੂ ਵਗੈਰਾ ਲਾਤਾ ਸੀ, ਅਜੇ ਪੋਚਾ ਲਾਉਣਾ ਗਾ। ਇੱਧਰ ਵੀ ਮੰਮੀ ਨੇ ਝਾੜੂ ਲਾਤਾ ਸੀਗਾ ਇੱਧਰਲੇ ਵਿਹੜੇ 'ਚ, ਤੇ ਬਾਹਰ ਵੀ ਲਾਤਾ ਸੀ ਇੱਧਰਲੇ ਵਿਹੜੇ 'ਚ। ਹਵਾ ਬਹੁਤ ਠੰਡੀ ਚੱਲਦੀ ਹੈ, ਠੰਡੀ ਠੰਡੀ ਹਵਾ ਚੱਲਦੀ ਹੈ। ਉਹ ਅੰਦਰ ਗਰਮੀ ਲੱਗਦੀ ਆ, ਬਾਹਰ ਹਵਾ ਚੱਲਦੀ ਆ ਠੰਡੀ ਠੰਡੀ। ਤੇ ਹੁਣ ਮੈਂ ਦੇਖਦੀ ਆ ਪੌਦਿਆਂ 'ਚ ਵੀ ਪਾਣੀ ਪਾਉਣੇ ਆ, ਕਿੰਨੇ ਦਿਨ ਹੋ ਗਏ ਪਾਇਆ ਨਹੀਂ, ਕਿਉਂਕਿ ਪਹਿਲਾਂ ਮੀਂਹ ਪਈ ਗਿਆ, ਉਹਦੇ ਕਰਕੇ ਗਿੱਲੇ ਸੀਗੇ। ਤੇ ਅੱਜ ਇਹਨਾਂ 'ਚ ਪਾਣੀ ਪਾਉਣੇ ਆ ਆਪਾਂ। ਮੇਰੀ ਮੰਮੀ ਆ ਫਿਰ ਪਲਟੋਕਣੀਆਂ ਕੱਢੀ ਬੈਠੀ ਆ ਬਾਹਰ।
ਆ ਜੁੱਤੀਆਂ ਵਾਲਾ ਸਟੈਂਡ ਕੱਢ ਲਿਆ ਬਾਹਰੇ।
ਸਟੋਰ ਸਾਫ਼ ਕਰ ਲਈ।
ਮੰਮੀ, ਸਟੋਰ ਹੁਣ ਤਾਂ ਅਜੇ ਕਰਿਆ ਤੀ ਥੋੜੇ ਜਿਹੇ ਚਿਰ ਪਹਿਲਾਂ ਆਪਾਂ। ਕੀ ਸੀਗਾ ਉਰੇ?
ਆ ਦੇ ਲੈ ਥੱਲੇ।
ਇਹ ਤਾਂ ਹੁਣ ਕਲੀ ਆ ਇੰਨੀ ਕਾ, ਤਾਂ ਝਾੜੂ ਦਾ ਹੀ ਕੂੜਾ ਗਾ। ਜਾਂ ਉਹ ਆਲੇ ਦੁਆਲੇ ਕਲੀ ਰੰਗ ਜਿਹਾ ਲਿਖਿਆ ਹੋਇਆ।
ਮਹੀਨਾ ਪਤਾ।
ਕੁਛ ਨਹੀਂ ਹੈਗਾ ਸਟੋਰ 'ਚ।
ਮਾਰੀਆਂ ਨੇ ਮੈਂ ਹੁਣ।
ਆਹ ਅਲਮਾਰੀ ਵੀ ਸਾਡੀ ਸਾਫ਼ ਪਈ ਆ, ਦੇਖ ਲਓ। ਟਿੱਡੀਆਂ ਕਿੱਥੋਂ ਆ ਗਈਆਂ?
ਟਿੱਡੀਆਂ ਸਾਉਣ ਦੀਆਂ ਹੁਣ, ਆਹ ਦੇਖੋ, ਇੱਥੇ ਦੇਖ ਲਓ।
ਯਾਨੀ ਸੌਣ ਦੀਆਂ ਟਿੱਡੀਆਂ ਆ ਗਈਆਂ। ਮੈਂ ਤੁਹਾਨੂੰ ਪੱਖੇ ਦਿਖਾਉਣੀ ਆ, ਆਪਣੇ ਪੱਖੇ ਵੀ ਸਾਫ਼ ਕਰਤੇ ਮੈਂ, ਇਹ ਵਾਲਾ ਵੀ ਕਰਤਾ। ਦੇਖੋ ਕਿੰਨਾ ਚਮਕਦਾ ਪੱਖਾ, ਘੈਂਟ ਲੱਗਦਾ ਨਾ। ਆ ਵੀ ਦਿਖਾਉਣੀ ਆ ਤੁਹਾਨੂੰ, ਦੇਖ ਲਓ, ਉਹੀ ਪੱਖਾ ਇਹ, ਕਿੰਨਾ ਇਹਦੇ ਤੇ ਗੰਦ ਚੜ੍ਹਿਆ ਪਿਆ ਸੀ। ਇੱਕ ਮਹੀਨਾ ਪੱਖੇ ਨਹੀਂ ਸਾਫ਼ ਕੀਤੇ ਹੈਗੇ। ਨਹੀਂ, ਇੰਨਾ ਟਾਈਮ ਮੈਂ ਕਦੇ ਵੀ ਨਹੀਂ ਲੰਘਾਇਆ। ਪੱਖੇ ਹੋਣ, ਏਸੀ ਹੋਣ, ਏਸੀ ਵੀ ਸਾਫ਼ ਕਰਤਾ ਤੇ ਉਹਦੀਆਂ ਪੱਤੀਆਂ ਵਿੱਚੋਂ ਜਾਲੀਆਂ ਵੀ ਸਾਫ਼ ਕਰਤੀਆਂ ਤੇ ਮੈਂ ਨਹਾ ਸਾਰਾ ਪੂਰਾ ਕਲੀਨ ਕਰਤਾ, ਤੁਹਾਨੂੰ ਦਿਖਾਉਣੀ ਆ ਆਪੇ। ਮੈਂ ਤਾਂ ਨਹਾ ਲਈ ਸੀ ਕਿਉਂਕਿ ਮੇਰਾ ਕੰਮ ਨਿਬੜ ਗਿਆ ਸੀ ਉੱਪਰੋਂ ਉੱਪਰੋਂ ਸਾਫ਼ ਸਫਾਈ ਦਾ। ਹਜੇ ਘੋੜੀ ਬਾਹਰ ਖੜੀ ਆ। ਮੈਂ ਮੰਮੀ ਨੂੰ ਕਿਹਾ, ਮੈਂ ਕਿਹਾ ਜਿਹੜਾ ਕੋਈ ਉੱਪਰੋਂ ਕਰਨ ਵਾਲਾ ਹੋਇਆ ਉਹ ਮੈਂ ਕਰ ਦੂੰਗੀ, ਵੀ ਤੁਸੀਂ ਨੀਚੋਂ ਨੀਚੋਂ ਹਨਾ ਇਕੱਲਾ ਕਰ ਦਿਓ ਝਾੜ ਚੜਾਈ ਇਹਦਾ, ਵੀ ਉੱਪਰ ਕੋਈ ਫੋਟੋਆਂ ਹੋ ਗਈਆਂ ਜਾਂ ਉੱਪਰੋਂ ਹੋ ਗਿਆ, ਉਹ ਮੈਂ ਸਾਰਾ ਆਪ ਕਰ ਦੂੰਗੀ ਘੋੜੀ ਤੇ ਚੜ੍ਹ ਕੇ। ਮੰਮੀ ਮੇਰੀ ਘੋੜੀ ਤੇ ਚੜ੍ਹਨ ਲੱਗਦੀ ਸੀ, ਪੰਗੇ ਲੈਂਦੀ ਸੀ। ਮੈਂ ਕਿਹਾ ਬੱਸ ਕਰ, ਮੇਰੇ ਤੋਂ ਚੱਕਿਆ ਵੀ ਨਹੀਂ ਜਾਣਾ ਜੇ ਗਿਰ ਗਈ। ਨਾ ਚੱਕਿਆ ਜਾਵੇ, ਮੇਰਾ ਤਾਂ ਹਾਸਾ ਹੀ ਨਹੀਂ ਬੰਦ ਹੋਣਾ ਪਹਿਲੇ ਨੰਬਰ ਤੇ। ਫਿਰ ਮੈਂ ਗੱਗੀ ਨੂੰ ਵੀਡੀਓ ਕਾਲ ਲਾ ਲੂੰ ਵੀ ਆਹ ਦੇਖ ਲੈ ਡਿੱਗੀ ਪਈ ਹੈ। ਜੇ ਡਿੱਗ ਗਈ ਘੋੜੀ ਤੋਂ, ਮੈਂ ਗੱਗੀ ਨੂੰ ਵੀਡੀਓ ਕਾਲ ਲਾ ਲੂੰ ਵੀ ਆਹ ਦੇਖ ਲੈ ਡਿੱਗੀ ਪਈ ਆ, ਹੁਣ ਦੱਸ ਬਈ ਮੈਂ ਇਹਨੂੰ ਕਿਵੇਂ ਚੱਕਾਂ, ਵੀ ਟਿਕਦੀ ਨਹੀਂ ਹੈਗੀ ਇਹ। ਚੜ੍ਹਨ ਲੱਗਦੀ ਸੀ ਘੋੜੀ ਤੇ, ਡਰਦੀ ਨਹੀਂ ਹੈਗੀ ਜਮਾਂ ਵੀ। ਹਾਂ, ਮੈਨੂੰ ਲੱਗ ਰਹੀ ਹੈ ਭੁੱਖ। ਰੋਟੀ ਖਾ ਲਾ ਮੰਮੀ ਕਹਿੰਦੀ। ਮੇਰਾ ਤਾਂ ਚਾਹ ਪੀਣ ਨੂੰ ਜੀ ਕਰਦਾ, ਨਸ਼ਾ ਜਿਹਾ ਨਹੀਂ ਹੋਇਆ ਅੱਜ ਚਾਹ ਦਾ। ਬਾਹਰੇ ਮੌਸਮ ਬਹੁਤ ਸੋਹਣਾ, ਠੰਡੀ ਠੰਡੀ ਹਵਾ ਚੱਲਦੀ ਆ। ਜਦੋਂ ਅਸੀਂ ਬਾਹਰ ਬਹਿ ਗਈਆਂ ਜਾ ਕੇ, ਉਹਦੀ ਹਵਾ ਬੰਦ ਹੋ ਗਈ। ਮੈਂ ਮੰਮੀ, ਰੱਬ ਕਹਿੰਦਾ ਗਾ ਵੀ ਸਿੱਧੀਆਂ ਹੋ ਕੇ ਕੰਮ ਕਰ ਲਓ, ਕੋਈ ਹਵਾ ਹੁਵਾ 'ਚ ਨਹੀਂ ਬੈਠਣਾ, ਤੁਹਾਡੇ ਕੰਮ ਤਾਂ ਇੰਨੇ ਪਏ ਨੇ। ਟੌਰ ਨਾਲ ਕੁਰਸੀਆਂ ਡਾਹ ਕੇ ਅਸੀਂ ਹਵਾ 'ਚ ਬੈਠ ਗਏ ਵਿਹੜੇ 'ਚ ਜਾ ਕੇ।
ਜਦੋਂ ਜਰਾ ਬੰਦ ਕਰਤੀ ਹਵਾ।
ਜਦੋਂ ਅਸੀਂ ਬੈਠੇ ਜਾ ਕੇ ਵਿਹੜੇ 'ਚ, ਜਦੀ ਹਵਾ ਬੰਦ ਹੋ ਗਈ। ਮੈਂ ਕਿਹਾ ਰੱਬ ਕਹਿੰਦਾ ਗਾ ਸਿੱਧੀਆਂ ਹੋ ਕੇ ਕੰਮ ਕਰ ਲਓ, ਤੁਹਾਡਾ ਕੰਮ ਪਿਆ ਕਰਨ ਵਾਲਾ। ਮੇਰੀ ਮੰਮੀ ਸਫਾਈਆਂ ਕਰਕੇ ਦਮ ਲਊ। ਸਟੋਰ ਕਰਤਾ ਮੈਂ, ਉੱਪਰੋਂ ਅਲਮਾਰੀ ਸਾਫ਼ ਕੀਤੀ ਆ। ਮੇਰੀ ਮੰਮੀ ਕਹਿੰਦੀ ਪੇਟੀ ਤੇ ਚੜ੍ਹ ਕੇ ਅਲਮਾਰੀ ਸਾਫ਼ ਕਰ। ਜੇ ਮੈਂ ਡਿੱਗ ਜਾਂਦੀ ਮੰਮੀ?
ਐਂ ਕਿਵੇਂ ਡਿੱਗ ਜਾਂਦੀ?
ਮੰਮੀ ਤਾਂ ਚੱਕ ਲੈਂਦੀ ਵੇ।
ਮੇਰਾ ਡਰ ਨਹੀਂ ਹੈਗਾ।
ਤੇਰਾ ਵੀ ਹੈਗਾ, ਤੂੰ ਘੋੜੀ ਤੇ ਚੜ੍ਹਦੀ ਸੀ ਪਹਿਲਾਂ।
ਟੈਨਸ਼ਨ ਪਈ ਜਾਂਦੀ ਹੈ।
ਮੰਮੀ ਲੱਗੀ ਘੋੜੀ ਤੇ ਚੜ੍ਹਨ, ਮੈਂ ਕਿਹਾ ਰਹਿਣ ਦੇ, ਮੇਰੇ ਤੋਂ ਚੱਕਿਆ ਵੀ ਨਹੀਂ ਜਾਣਾ।
ਉੱਤੇ ਪੱਖੇ ਸਾਫ਼ ਕਰੇ ਨਾਲ ਤਾਂ ਕੰਮ ਤਾਂ ਕਿੰਨਾ ਹੋ ਗਿਆ ਆਪਣਾ ਆਪਣਾ।
ਪਤਾ ਨਹੀਂ ਮਿੱਟੀ ਘੱਟਾ ਆਉਂਦਾ ਕਿੱਥੋਂ ਆ, ਸਮਝ ਤੋਂ ਬਾਹਰ ਆ।
ਬਾਹਲਾ ਖਰਾਬ ਆ।
ਜੇ ਹੁਣ ਸਾਫ਼ ਕੀਤਾ ਸੀ, ਆ ਮਹੀਨਾ ਵੀ ਨਹੀਂ ਹੋਇਆ ਮੈਨੂੰ ਲੱਗਦਾ, ਸਾਉਣ ਦਾ ਮਹੀਨਾ ਹੀ ਲੰਘਿਆ।
ਮਹੀਨਾ ਹੀ ਹੋਇਆ ਸਾਫ਼ ਤੋਂ ਸਾਫ਼ ਕੀਤਾ ਸੀ।
ਹੋਰ ਸਾਉਣ ਦਾ ਮਹੀਨਾ ਹੀ ਲੰਘਿਆ। ਲੈ ਗੱਲਾਂ ਅਸੀਂ ਤਾਂ ਕਰਦੇ ਹੀ ਰਹਿਣੇ ਥੋੜੇ ਟਾਈਮ ਬਾਅਦ ਘਰ ਦੀ ਸਾਫ਼ ਸਫਾਈ। ਐ ਨਹੀਂ ਹੈਗਾ ਵੀ ਅਸੀਂ ਸਾਲ ਸੀ ਮਹੀਨਿਆਂ ਬਾਅਦ ਹੀ ਕਰਦੇ ਹਾਂ, ਅਸੀਂ ਤਾਂ ਮਹੀਨੇ 20 ਦਿਨਾਂ ਬਾਅਦ ਲੱਗੇ ਹੀ ਰਹਿੰਦੇ ਆ। ਆ ਹੁਣ ਸਫਾਈ ਹੋ ਜੂਗੀ ਘਰ ਦੀ ਸਾਰੇ ਦੀ, ਆ ਦੁਸਹਿਰੇ ਦੀਵਾਲੀ ਵੇਲੇ ਫੇਰ ਕਰਾਂਗੇ। ਸਫਾਈਆਂ ਹੀ ਸਫਾਈਆਂ,
ਮਿੱਟੀ ਘੱਟਾ
ਲੋਟ ਹੀ ਨਹੀਂ ਆਉਂਦੀ। ਸਾਰਾ ਘਰ ਬੰਦ ਆ, ਮਿੱਟੀ ਘੱਟਾ ਆਉਂਦਾ ਪਤਾ ਨਹੀਂ ਕਿੱਥੋਂ ਦੀ ਆ, ਗਰਦਾ ਜਿਹਾ ਪਿਆ ਪਿਆ ਸਾਰੇ ਕਾਸੇ ਦੇ ਉੱਪਰ।
ਆ ਪਾਉਂਦਾ ਨਹੀਂ ਇਹ।
ਨਹੀਂ, ਇਹ ਛੋਟੀਆਂ ਹੋ ਗਈਆਂ, ਇਹਦੇ ਰੱਖੇ ਹੋਏ ਨੇ ਵੀ ਚੱਲ ਕਈ ਵਾਰ ਕੋਈ ਆ ਜਾਂਦਾ ਘਰੇ, ਫਿਰ ਪਾਈਆਂ ਜਾਂਦੀਆਂ ਨੇ।
ਹਾਂ, ਮੈਂ
ਫਿਰ ਚੱਪਲ ਨਹੀਂ ਮਿਲਦੀ ਜਦੋਂ ਕੋਈ ਰਿਸ਼ਤੇਦਾਰ ਘਰੇ ਆ ਜਾਂਦਾ ਨਾ, ਫਿਰ ਐਂ ਹੁੰਦਾ ਵੀ ਚੱਲ ਹਨਾ ਪਾਈਆਂ ਜਾਂਦੀਆਂ ਨੇ, ਤਾਂ ਕਰਕੇ ਮੈਂ ਰੱਖ ਲੈਣੇ ਐਕਸਟਰਾ ਇੱਕ ਦੋ ਚੱਪਲ ਦੇ ਜੋੜੇ।
ਨਹੀਂ, ਵਧੀਆ ਪਈ ਹੈ।
ਬਾਕੀ ਤਾਂ ਮੈਂ ਦੇ ਦਿੰਦੀ ਹੁੰਦੀ ਹਾਂ।
ਕਾਕੇ ਦੇ ਆ ਜਾਂਦੀਆਂ ਨੇ ਨਾ।
ਹਾਂ, ਬਾਕੀ ਤਾਂ ਮੈਂ ਦੇ ਦਿੰਦੀ ਹੁੰਦੀ ਹਾਂ, ਮੈਂ ਫਾਲਤੂ ਰੱਖਦੀ ਨਹੀਂ ਘਰੇ।
ਕੀ ਲੋੜ ਹੈ ਜਿੰਨੇ ਪੁਰਾਣੇ।
ਗਾਈਜ਼, ਰੋਟੀ ਖਾ ਲਓ ਰੋਟੀ। ਮੈਂ ਬਣਾਈ ਆ ਮੈਗੀ। ਮੰਮੀ ਮੇਰੀ ਕਹਿੰਦੀ ਮੈਂ ਤਾਂ ਖਾਊਂਗੀ ਭਾਈ ਰੋਟੀ, ਕਹਿੰਦੀ ਮੈਂ ਨਹੀਂ ਕਹਿੰਦੀ ਮੈਗੀ ਮੂਗੀ ਖਾਂਦੀ।
ਹਾਂ, ਵਿਹਲੇ।
ਮੰਮੀ ਸਟੋਰ ਸਮਾਰ ਕੇ ਹੋ ਗਈ ਵਿਹਲੀ। ਹੁਣ ਮੰਮੀ ਰੋਟੀ ਖਾ ਕੇ ਨਾ ਆਉਣਾ।
ਨਾ ਭਾਈ, ਰਸੋਈ ਸਾਫ਼ ਕਰਨੀ ਹੈ ਤੈਨੂੰ।
ਹਾਂ, ਔਰ ਰਸੋਈ ਕੱਲ ਨੂੰ ਕਰ ਲਾਂਗੇ।
ਨਹੀਂ ਨਹੀਂ, ਹਵਾ ਦੇਖ, ਮੌਸਮ ਠੰਡਾ ਹੈ ਔਰ ਨਜ਼ਾਰੇ ਵਾਲਾ ਤਾਂ ਤਾਂ ਲੱਗੀ ਹੋਈ ਆ ਮੈਂ।
ਬਾਹਰੇ ਬਾਹਰੇ ਹਵਾ ਇੰਨੀ ਸੋਹਣੀ ਚੱਲਦੀ ਆ, ਤੁਹਾਨੂੰ ਦਿਸਣੀ ਨਹੀਂ ਆ ਗੇਟਾਂ ਵਿੱਚ ਦੇਖੋ, ਇਹ ਉਹ ਦੇਖੋ, ਬਹੁਤ ਸੋਹਣੀ ਹਵਾ ਚੱਲਦੀ ਆ ਬਾਹਰ।
ਗਰਮੀ ਚ ਤੈਨੂੰ ਪਤਾ ਹੱਥ ਲੱਗਦਾ ਆਪਣਾ।
ਹਜੇ ਅਸੀਂ ਆਹ ਆਟਾ ਪਾਉਣਾ ਢੋਲ 'ਚ, ਕੱਲ ਪਰਸੋਂ ਦਾ ਲਿਆਂਦਾ।
ਫਿਰ ਗਰਮੀ ਤਾਂ ਨੁੱਚੜੇ ਜਾਂਦੇ ਆ ਗਰਮੀ।
ਤੇ ਮੈਂ ਲੱਗੀ ਆ ਮੈਗੀ ਖਾਣ। ਮੈਂ ਮੈਗੀ ਬਣਾਈ ਹੈ, ਮੇਰਾ ਤਾਂ ਰੋਟੀ ਖਾਣ ਨੂੰ ਦਿਲ ਨਹੀਂ ਕੀਤਾ ਕਿਉਂਕਿ ਮੈਂ ਸਵੇਰੇ ਚਾਹ ਨਾਲ ਇੱਕ ਰੋਟੀ ਖਾ ਲਈ ਸੀ, ਭਿੰਡੀਆਂ ਦੀ ਸਬਜ਼ੀ ਬਣਾਈ ਸੀ ਬੱਚਿਆਂ ਨੂੰ ਤਾਜ਼ੀ ਸਵੇਰੇ। ਤੇ ਮੰਮੀ ਲੱਗੀ ਆ ਰੋਟੀ ਖਾਣ। ਮੰਮੀ ਰੋਟੀ ਖਾਊਗੀ, ਮੈਂ ਮੈਗੀ ਖਾਊਂਗੀ।
ਬਸ ਮੈਂ
ਮੰਮੀ ਨਹਾ ਲਾ ਫਟਾਫਟ, ਥਾਣੇ ਜਾਣਾ ਪਊ ਆਪਾਂ ਨੂੰ ਹੁਣ।
ਨਾ ਨਾ, ਆਪਾਂ ਕਿਉਂ ਜਾਣਾ ਪਊਗਾ ਥਾਣੇ?
ਬੰਦੇ ਥਾਣੇ ਪਹੁੰਚ।
ਹਾਂ, ਪਹੁੰਚ ਜਾਣਾ। ਆਪਾਂ ਕਿਹੜਾ ਗਲਤ ਗੱਲ ਕਹੀ ਆ? ਕਿਸੇ ਨੂੰ ਗਾਲ ਕੱਢੀ ਆ? ਮੈਂ ਆਪਦੇ ਘਰ ਵਾਲੇ ਨੂੰ ਬੋਲ ਰਹੀ ਆ, ਕਿਸੇ ਨੂੰ ਤਾਂ ਮੈਂ ਮਾੜਾ ਚੰਗੇ ਕਹੇ ਹੀ ਨਹੀਂ।
ਹਾਂ, ਆਪਾਂ ਤਾਂ ਕਿਸੇ ਦਾ ਨਾਮ ਹੀ ਨਹੀਂ ਲੈਤਾ।
ਨਾਂ ਨਹੀਂ ਲੈਂਦੇ ਆ।
ਹਾਂ
ਸਾਡੀ ਸਟੋਰੀ ਆ, ਅਸੀਂ ਆਪਦੇ ਟੱਬਰ ਦੀ ਸਾਡੀ ਸਟੋਰੀ ਆ, ਅਸੀਂ ਪਾ ਸਕਦੇ ਹਾਂ।
ਹਾਂ,
ਆਪਾਂ ਨੂੰ ਕੋਈ ਨਹੀਂ ਕਹਿ ਸਕਦਾ।
ਆਪਾਂ ਕਿਸੇ ਨੂੰ ਗਲਤ ਨਹੀਂ ਕਿਹਾ, ਕਿਸੇ ਨੂੰ ਵੀ।
ਮੈਂ ਆਪਦੇ ਘਰ ਵਾਲੇ ਨੂੰ ਹਜ਼ਾਰਾਂ ਗੱਲ ਕਹੂੰਗੀ, ਬੋਲੂੰਗੀ, ਸੱਚਾਈ ਬੋਲੂੰਗੀ, ਗਲਤ ਨਹੀਂ ਬੋਲੂੰਗੀ।
ਹਾਂ ਹਾਂ, ਇਹਨਾਂ ਦਾ ਕਿਹੜਾ ਤਲਾਕ ਹੋਇਆ ਹੋਇਆ ਵੀ ਇਹ ਕੁਝ ਕਹਿ ਨਹੀਂ ਸਕਦੀ।
ਕਹਿ ਨਹੀਂ ਸਕਦੇ।
ਹਾਂ, ਮੰਮੀ ਤੂੰ ਨਹਾ ਲਾ ਫਟਾਫਟ,
ਉਹਦਾ ਦਿਲ ਕਰਦਾ ਉਹ ਕਹੀ ਜਾਵੇ, ਮੈਨੂੰ ਕੀ, ਮੈਨੂੰ ਤਾਂ ਕੋਈ ਇਤਰਾਜ਼ ਨਹੀਂ, ਪਰ ਮੈਂ ਹਕੀਕਤ ਸੱਚੀ ਆ।
ਤੂੰ ਨਹਾ ਲਾ। ਮੈਂ ਤੈਨੂੰ ਐ ਕਹਿੰਦੀ ਆ ਨਹਾ ਲਾ, ਜੇ ਆਪਾਂ ਨੂੰ ਥਾਣੇ ਜਾਣਾ ਪੈ ਗਿਆ।
ਥਾਣੇ ਟੂਣੇ ਨਹੀਂ ਆਪਾਂ ਜਾਂਦੇ ਹੈਗੇ। ਹਾਂ, ਥਾਣੇ ਚ ਜਾਵਾਂਗੇ।
ਹਾਂਜੀ ਗਾਇਜ਼, ਆਪਾਂ ਨਾ ਸਮਾਨ ਉੱਧਰ ਭੇਜਣ ਲੱਗੇ ਹਾਂ ਕਿਉਂਕਿ ਉਹਨਾਂ ਨੇ ਅੱਜ ਆਪਦਾ ਸਮਾਨ ਮੰਗ ਲਿਆ ਸਾਰਾ। ਤੁਹਾਨੂੰ ਮੈਂ ਦੱਸਿਆ ਹੀ ਸੀ ਨਾ ਵੀ ਫੋਨ ਵਗੈਰਾ ਸੀ ਵੀ ਪਾ ਕੇ ਰੱਖਿਆ ਪਿਆ ਸੀਗਾ ਫੋਨ, ਜਿਹੜਾ ਜੋਬੀ ਨੂੰ ਲੈ ਕੇ ਦਿੱਤਾ ਸੀ, ਇਹ ਆਪਾਂ ਇਹਦੇ 'ਚ ਪਾ ਕੇ ਰੱਖਿਆ ਪਿਆ, ਠੀਕ ਆ, ਸਾਰਾ ਕੁਛ।
ਹਾਂ, ਵੀ ਕੱਲ ਨੂੰ ਕਹਿਣ।
ਤੇ ਆਪਾਂ ਵੀਡੀਓ ਬਣਾਉਣ ਦਾ ਆਪਦਾ ਮਕਸਦ ਆਪਣਾ ਇਹੀ ਆ ਵੀ ਹਨਾ, ਕੱਲ੍ਹ ਕੱਲ੍ਹਾਂ ਨੂੰ ਕਿਤੇ ਫੇਰ ਕਹਿ ਦੇਣ ਵੀ ਸਾਡਾ ਮੇਰਾ ਸਮਾਨ ਨਹੀਂ ਦਿੱਤਾ ਜਾਂ ਮੈਨੂੰ ਮੋਬਾਇਲ ਨਹੀਂ ਦਿੱਤਾ ਹਨਾ। ਤੇ ਆਹ ਆਪਾਂ ਡੱਬਾ ਬੰਦ ਕਰਤਾ ਤੇ ਠੀਕ ਆ, ਮੋਬਾਇਲ ਆ ਜਿਹੜਾ ਜੋਬੀ ਨੂੰ ਲੈ ਕੇ ਦਿੱਤਾ ਤੇ ਇਹ ਵੀ ਆਪਾਂ ਭੇਜ ਰਹੇ ਹਾਂ। ਆ ਵੀ ਇਹਦੇ ਵਿੱਚ ਹੀ ਤੀ ਸਾਰਾ ਕੁਛ, ਕਵਰ ਕੁਵਰ।
ਨਹੀਂ, ਉਹਦੇ ਮੋਬਾਈਲ ਤੋਂ ਮੈਂ ਇੱਕ ਵਾਰ ਡਿਲੀਟ ਮਾਰਨੇ ਨੇ ਸਾਰੇ ਨੰਬਰ।
ਕਵਰ ਕੁਵਰ ਤੇ ਆ ਸਾਰਾ ਵਿੱਚ, ਬਾਕੀ ਆ ਉਹਨਾਂ ਦੇ ਇੱਧਰ ਡਾਕੂਮੈਂਟ ਪਏ ਸੀ।
ਆਹ ਡਾਕੂਮੈਂਟ ਆ ਦਿਖਾ ਦੇ ਵਿੱਚ ਖੋਲ ਕੇ।
ਨਾ ਬਸ ਕੋਈ ਨਾ।
ਨਾ ਨਾ, ਆਹ ਉਹਦੀ ਚੈੱਕ ਬੁੱਕ ਹੈ, ਆਹ ਡਿਸਚਾਰਜ ਬੁੱਕ, ਪੀਪੀ ਆਰਡਰ ਤੇ ਆਹ।
ਬਸ ਆ ਉਹਨਾਂ ਦੇ ਸਾਰੇ ਡਾਕੂਮੈਂਟ ਸੀ, ਇਹ ਵੀ ਆਪਾਂ ਇਹਦੇ ਵਿੱਚ ਪਾ ਦੇ।
ਹਾਂ, ਕੱਲ ਨੂੰ ਐ ਨਹੀਂ ਕੁਛ ਕਹਿੰਦਾ।
ਤੇ ਆ ਉਹਨਾਂ ਦੇ ਇੱਧਰ ਕੱਪੜੇ ਪਏ ਸੀਗੇ, ਉਹ ਵੀ ਆਪਾਂ ਫੜਾ ਰਹੇ ਹਾਂ ਮੰਮੀ ਨੂੰ। ਮੈਂ ਕਹਿ ਤਾ, ਮੈਂ ਕਿਹਾ ਸਾਰੇ ਲਿਫਾਫੇ ਦੇ ਵਿੱਚ ਪਾ ਦੇ, ਠੀਕ ਆ। ਆਪਾਂ ਵੀਡੀਓ ਤਾਂ ਬਣਾਈ ਆ, ਕੱਲ੍ਹ ਨੂੰ ਇਹ ਕਹਿ ਦੇਣ ਵੀ ਮੇਰੇ ਕਾਗਜ਼ ਨਹੀਂ ਜੀ ਦਿੱਤੇ, ਫੋਨ ਨਹੀਂ ਜੀ ਦਿੱਤਾ, ਮੇਰੇ ਕੱਪੜੇ ਨਹੀਂ ਜੀ ਦਿੱਤੇ, ਠੀਕ ਆ। ਆਪਾਂ ਤਾਂ ਕਰਕੇ ਵੀਡੀਓ ਬਣਾਈ ਆ ਵੀ ਇਹ ਬਣਾਉਣੀ ਬਈ ਜ਼ਰੂਰੀ ਅੱਜ ਕੱਲ੍ਹ, ਹਰੇਕ ਚੀਜ਼ ਦਾ ਅਗਲਾ ਪ੍ਰੂਫ ਮੰਗਦਾ ਗਾ, ਮਗਰੋਂ ਫਿਰ ਇਲਜ਼ਾਮ ਲੱਗਦੇ ਨੇ, ਕੋਈ ਫਾਇਦਾ ਨਹੀਂ ਹੈਗਾ।
ਹਾਂ, ਆ ਭਾਈ ਦੇ ਤੇ ਬੁੜੇ ਦੇ ਕੱਪੜੇ।
ਲਓ ਜੀ, ਅਸੀਂ ਆਹ ਸਮਾਨ ਪਾ ਕੇ ਰੱਖਤਾ ਲਿਫਾਫੇ ਦੇ ਵਿੱਚ, ਠੀਕ ਆ।
ਹਾਂ
ਮੰਮੀ ਨੇ ਆਪਦੇ ਹੱਥੀਂ ਪਾਇਆ ਗਾ, ਠੀਕ ਆ। ਮੰਮੀ ਨੂੰ ਪਤਾ ਸੀ ਵੀ ਕੀ ਕੀ ਉਹਦਾ ਇੱਧਰ ਕਾਗਜ਼ ਪੱਤਰ ਸੀ।
ਹਾਂ,
ਉਹਦਾ ਫੋਨ ਜਿਹੜਾ ਜੋਬੀ ਨੂੰ ਲੈ ਕੇ ਦਿੱਤਾ ਸੀ ਉਹ ਪਾਤਾ, ਬਾਕੀ ਜਿਹੜੇ ਉਹਦੇ ਕੱਪੜੇ ਸੀ ਇੱਧਰ ਉਹ ਪਾਤੇ। ਉਹ ਜੁੱਤੀ ਪਈ ਸੀ, ਉਹ ਲਿਫਾਫੇ 'ਚ ਪਾ ਦਿਓ ਹੁਣ।
ਪਾਈ ਪਈ ਚੱਕ ਕੇ ਮੈਂ ਚੱਕ ਲੈਣੀ।
ਹਾਂ, ਹੁਣ ਨਾ ਮੁੰਡਾ ਆਊਗਾ ਫੜਨ ਵਾਸਤੇ ਥਾਣੇ ਦੇ ਵਿੱਚੋਂ, ਆਪਾਂ ਉੱਥੇ ਹੀ ਫੜਾ ਦਾਂਗੇ, ਉਹ ਲੈ ਜਾਊਗਾ ਘਰੋਂ ਫੜ ਕੇ ਤੇ ਆਪਦੇ ਆਪੇ ਉਹ ਉਹਨਾਂ ਤੱਕ ਪਹੁੰਚਾ ਦੇਣਗੇ ਕੱਪੜੇ। ਮੰਮੀ ਹੁਣ ਉਹ ਜੁੱਤੀ ਰਹਿੰਦੀ ਹੈ ਇੱਕ ਉਹਨਾਂ ਦੀ ਪਈ ਸੀ ਇੱਥੇ, ਉਹ ਚੱਕ ਕੇ ਲਿਫਾਫੇ 'ਚ ਕਿਹਾ ਮੰਮੀ ਨੂੰ, ਮੈਂ ਕਿਹਾ ਪਾ ਕੇ ਦੇ ਦੇ। ਫਾਇਦਾ ਕੀ ਐਵੇਂ ਰੋਜ਼ ਰੋਜ਼ ਦਾ ਚੱਬ ਖਾਨਾ ਖਤਮ ਹੋਊਗਾ। ਆਹ ਜੁੱਤੀ ਪਈ ਸੀ ਉਹਨਾਂ ਦੀ ਇੱਧਰ ਇੱਕ, ਆਪਾਂ ਇਹ ਵੀ ਲਿਫਾਫੇ 'ਚ ਪਾਤੀ। ਹੁਣ ਕੋਈ ਮੁੰਡਾ ਆਊਗਾ ਫੜਨ ਥਾਣੇ 'ਚੋਂ, ਠੀਕ ਆ, ਉਹ ਲੈ ਜਾਊਗਾ ਤੇ ਉਹ ਆਪੇ ਪਹੁੰਚਾ ਦੇਣਗੇ ਉਹਨਾਂ ਤੱਕ। ਆਪਾਂ ਨੂੰ ਤਾਂ ਲੋੜ ਹੀ ਨਹੀਂ ਹੈਗੀ ਜਾਣ ਦੀ ਵਾਰੀ ਵਾਰੀ।
ਹਾਂਜੀ, ਨਾ ਸਾਨੂੰ ਰੱਖਣ ਦੀ ਲੋੜ ਆ, ਰੱਬ ਨੇ ਸਾਨੂੰ ਬਥੇਰਾ ਕੁਝ ਦਿੱਤਾ। ਅੱਜ ਤਾਂ ਇਹਨੂੰ ਵੀ ਮਾੜਾ ਚੰਗਾ ਕਦੇ ਕਿਹਾ ਨਹੀਂ ਸੀ, ਪਰ ਇਹ ਆਪਣੀਆਂ ਸ਼ਰਾਬ ਪੀਣ ਦੀ ਆਦਤਾਂ ਤੇ ਮਜਬੂਰ ਹੋਇਆ, ਗਲਤ ਹੋਇਆ। ਇਹਨੇ ਆਪਦਾ ਟੱਬਰ ਨਹੀਂ ਸਮਝਿਆ, ਇਹਨੇ ਆਪਦੇ ਧੀਆਂ ਪੁੱਤ ਨਹੀਂ ਸਮਝੇ, ਪੋਤੇ ਪੋਤੀਆਂ ਨਹੀਂ ਸਮਝੇ। ਇਹਨਾਂ ਨੂੰ ਲੋਕ ਚੰਗੇ ਲੱਗਦੇ ਨੇ ਇਹਨੂੰ। ਜੇ ਲੋਕ ਚੰਗੇ ਲੱਗਦੇ ਨੇ ਤਾਂ ਹੀ ਤਾਂ ਲੋਕਾਂ ਨੂੰ ਖਿਲਾਉਂਦਾ। ਫਿਰ ਚਾਰ ਪੈਸੇ ਜੋੜੇ ਨਾ, ਮੇਰਾ ਅਲੱਗ ਹੋ ਕੇ ਰਹਿੰਦਾ। ਜਦੋਂ 2 ਸਾਲ ਅਲੱਗ ਚਲਿਆ ਗਿਆ ਸੀ, ਜਦ ਵੀ ਜੋੜ ਲੈਂਦਾ ਪੈਸੇ, ਜੇ ਹੁਣ ਦੇਖਾਂਗੇ ਕਿੰਨਾ ਕੁ ਕੋਠਾ ਪਾ ਲੂਗੇ।
ਹੂੰ ਹੂੰ।
ਠੀਕ ਹੈ ਨਾ?
ਚੱਲ ਆਪਾਂ ਨੂੰ ਲੋੜ ਹੀ ਨਹੀਂ, ਆਪਾਂ ਆਪਦੇ ਘਰੇ ਬੈਠੇ ਹਾਂ, ਆਪਾਂ ਕਿਹੜਾ ਕਿਰਾਏ ਤੇ ਬੈਠੇ ਆ ਵੀ ਕਿਸੇ ਦਾ ਕਿਰਾਇਆ ਦੇਣਾ।
ਬਸ ਕੋਈ ਟੈਨਸ਼ਨ ਤਾਂ ਨਹੀਂ।
ਪਰਮਾਤਮਾ ਦੀ ਮਿਹਰ ਆ ਗਈ, ਸਭ ਕੁਝ ਸੈੱਟ ਹੋ ਜਾਊਗਾ ਹੌਲੀ ਹੌਲੀ। ਜੇ ਅੱਜ ਔਖਾ ਟਾਈਮ ਆ, ਕੱਲ੍ਹ ਨੂੰ ਸੌਖਾ ਆ ਜਾਊਗਾ, ਕੋਈ ਚੱਕਰ ਨਹੀਂ ਹੈਗਾ।
ਔਖਾ ਵੀ ਆ ਜਾ।
ਹਾਂ, ਜਿਹੜਾ ਭੱਜਦਾ ਭੱਜੀ ਜਾਵੇ ਛੱਡ ਛੱਡ ਕੇ, ਆਪਾਂ ਕਿਹੜਾ ਅਗਲੇ ਦੀਆਂ ਲੱਤਾਂ ਫੜੀਆਂ ਨੇ, ਆਪਾਂ ਕਿਹੜਾ ਲੱਤਾਂ ਫੜੀਆਂ ਨੇ ਅਗਲੇ ਦੀਆਂ, ਕਿ ਨਹੀਂ?
ਹੁਣ ਦੇਣਾ ਪੈ ਗਿਆ ਤਾਂ ਭੱਜਿਆ, ਨਹੀਂ ਬਹਾਨਾ ਲਾ ਕੇ, ਤੂੰ ਤਾਂ ਲਾ ਕੇ ਭੱਜਿਆ ਵੀ ਮੇਰੇ ਤੋਂ ਨਹੀਂ ਇਹਨਾਂ ਨੂੰ ਖਵਾ ਹੁੰਦਾ।
ਹੂੰ ਹੂੰ
ਕਿਉਂ? ਮੈਂ ਤਾਂ ਕਿਰਾਏ ਤੇ ਲਿਆਂਦੀ ਹੋਈ ਸੀ ਇਹਨਾਂ ਨੇ।
ਹੂੰ।
ਹਾਂ,
ਚੱਲ ਲੋੜ ਹੀ ਨਹੀਂ, ਆਪਾਂ ਨੂੰ ਰੋਟੀ ਮਿਲਦੀ ਆ ਨਾ ਆਰਾਮ ਨਾਲ, ਦੋ ਟਾਈਮ ਦੀ ਰੋਟੀ ਮਿਲਦੀ ਆ, ਰੱਬ ਦਾ ਸ਼ੁਕਰ ਕਰਦੇ ਆ। ਹਾਂ, ਸ਼ੁਕਰਾਨਾ ਕਰਦੇ ਆ ਵਾਹਿਗੁਰੂ ਦਾ, ਦੋ ਟਾਈਮ ਦੀ ਰੋਟੀ ਮਿਲਦੀ ਆ, ਬਹੁਤ ਵਧੀਆ ਗੀ।
ਨਾਲ ਤਾਂ ਖਾਵਾਂਗੇ।
ਆਰਾਮ ਨਾਲ ਸਕੂਨ ਨਾਲ ਆਪਦੇ ਘਰੇ ਬੈਠੇ ਆਂਗੇ। ਮੇਰੀ ਮੰਮੀ ਨੇ ਪਤਾ ਨਹੀਂ ਕਿੱਥੇ ਦੀ ਤਿਆਰੀ ਕਰ ਲਈ ਜਾਣ ਦੀ। ਹੁਣ ਮੰਮੀ ਤੂੰ ਕਿੱਥੇ ਚੱਲੀ ਆ?
ਮੈਂ ਚੱਲੀ ਆ।
ਤੂੰ ਵੀ ਦੱਸ ਦੇ ਸਾਫ਼ ਸਾਫ਼।
ਹੋਰ ਮੈਂ ਉਹ ਤੈਅ ਮਾਰਦਾ, ਪਜਾਮਾ ਰਹਿ ਗਿਆ ਬੁੜੇ ਦਾ।
ਬੁੜਾ ਹੀ ਦੱਸਦੀ ਆ, ਤੇਰੇ ਘਰ ਵਾਲਾ।
ਹਾਂ, ਘਰ ਵਾਲਾ, ਘਰ ਵਾਲਾ ਲੱਛਣ ਕਰਦਾ ਹਰਾਮਜ਼ਾਦਾ।
ਆਏ, ਗਾਲਾਂ ਕੱਢੀ ਜਾਂਦੀ ਆ ਨਾ।
ਮੈਂ ਗਾਲਾਂ ਕੱਢੂੰਗੀ, ਸਾਰੀ ਉਮਰ ਜਦ ਕਰਿਆ ਨੀ ਕੁਛ।
ਹਾਏ ਰੱਬਾ।
ਉਹ ਰਹਿ ਗਿਆ ਨਾ। ਆਹ ਕਰਦੀ ਸੀ, ਮੈਂ ਕਿਹਾ ਚਲ ਉਹ ਕਰੂੰਗੀ।
ਮੰਮੀ ਲੱਗੀ ਆ ਕੱਪੜਿਆਂ ਦੀਆਂ ਤੈਹਾਂ ਮਾਰਨ ਆਪਦਿਆਂ ਦੀਆਂ।
ਮਾਰ ਲਿਆ ਤੈਹਾਂ ਤਾਂ ਮੈਂ ਮਾਰ ਲਿਆ, ਕੱਪੜੇ ਕੱਢੇ ਸੀ।
ਮਾਂ ਕਿਤੇ ਜਾਨੀ ਆ ਤੂੰ ਵੀ।
ਮੈਂ ਨਹੀਂ ਜਾਵਾਂ।
ਮੈਂ ਕਿਹਾ ਰੋਟੀ ਦਾ ਔਖਾ ਹੋਇਆ ਪਿਆ।
ਬੁੜੇ ਦੀ ਰੋਟੀ ਦਾ ਔਖਾ ਹੋਇਆ ਵਿਚਾਰੇ ਦੀ ਦਾ ਕੀ ਕਰੇ। ਤਾਂ ਹੀ ਤਾਂ ਬਹਾਨੇ ਨਾਲ ਕਦੇ ਕਿਸੇ ਨੂੰ ਲਿਆਉਂਦਾ ਵੀ ਤੈਨੂੰ ਐਂ ਕਹਿੰਦਾ, ਕੋਈ ਐਂ ਕਹਿੰਦਾ। ਆਪਦਾ ਮਰਨੇ ਦਾ ਦੇਣਾ ਪਰਨਾ, ਆਹ ਪਜਾਮਾ ਰਹਿ ਗਿਆ।
ਚੱਲ ਕੋਈ ਨਾ, ਹੁਣ ਜਿੱਦੇ ਤੂੰ ਜਾਵੇਂਗੀ ਉੱਦੇ ਦੇਂਗੀ।
ਆ ਮੈਂ ਆਪਦਾ ਸਮਾਨ ਚੱਕਣ ਜਾਣਾ, ਜਦ ਉਹਨੇ ਕੱਲੀ ਕੱਲੀ ਚੀਜ਼ ਲੈ ਲਈ, ਮੈਂ ਵੀ ਕੱਲੀ ਕੱਲੀ ਚੀਜ਼ ਲੈ ਕੇ ਆਊਂ। ਮੈਂ ਵੀ ਛੱਡਦੀ ਨਹੀਂ, ਉਹ ਤਾਂ ਬਗਾਨੀਆਂ ਨਹੀਂ ਖਾਊ।
ਲਓ ਜੀ, ਮੰਮੀ ਤਾਂ ਮੇਰੀ ਭਖੀ ਬੈਠੀ ਆ ਹੁਣ। ਸੋਮੂ ਆ ਗਿਆ ਸੀਗਾ ਸਕੂਲੋਂ, ਇਹਦੇ ਕੱਪੜੇ ਚੇਂਜ ਕਰਤੇ ਨੇ, ਹੁਣ ਸਰ ਫੋਨ ਚੱਕ ਲਿਆ। ਗੰਦੇ ਬੱਚੇ, ਐਪਲ ਨਹੀਂ ਖਾਣਾ? ਮੇਰੀ ਮੰਮੀ ਤਾਂ ਭਖੀ ਬੈਠੀ ਆ। ਮੇਰੀ ਮੰਮੀ ਦੇ ਘਰ ਵਾਲੇ ਨੇ ਸਾਰਾ ਸਮਾਨ ਮੰਗਾ ਲਿਆ ਆਪਦਾ, ਇੱਧਰ ਜਿਹੜਾ ਉਹਦਾ ਸਮਾਨ ਪਿਆ ਸੀ, ਤਾਂ ਕਰਕੇ ਹੁਣ ਮੇਰੀ ਮੰਮੀ ਭਖੀ ਬੈਠੀ।
ਹੋਰ ਆ ਤੇ ਨਾ ਮੈਂ ਉਹਨੂੰ ਕਹਿ ਰਹੀ ਹਾਂ, ਕਿਤਾਬਾਂ ਦੇ ਵਿੱਚ ਨਾ ਪਾਇਆ ਕਰ ਭਾਈ, ਬੁੱਕਾਂ ਦੇ ਵਿੱਚ। ਆਹ ਹੁਣ ਬੋਤਲ ਹੀ ਨਹੀਂ ਪਤਾ।
ਬੋਤਲ ਉੱਪਰਲੀ ਜੇਬ 'ਚ ਹੋਊ, ਥੱਲੇ ਹੋਊ ਜਾ।
ਆ ਪਈ ਹੈ। ਕਿਤਾਬਾਂ 'ਚ ਤਾਂ ਸਾਰੀਆਂ ਕਿਤਾਬਾਂ ਫਟ ਜਾਂਦੀਆਂ ਨੇ ਜਦੋਂ ਡੱਬਾ ਡੱਬਾ ਆਪਾਂ ਪਾ ਦਿੰਦੇ ਆ ਕਿਤੇ। ਕੱਲ ਨੂੰ ਕਹੂੰਗੀ ਉਹਨੂੰ, ਹੁਣ ਮੈਂ ਆਉਂਦੀ ਤੇ ਮੈਂ ਲੈ ਕੇ
ਉਹ ਖਬਰ ਕੌਣ ਪਾਉਂਦਾ ਬੈਗ 'ਚ? ਕਾਹਲੀ ਕਾਹਲੀ 'ਚ ਉਹ ਜਿਹੜੀਆਂ ਕਲਾਸ 'ਚ ਹੁੰਦੀਆਂ ਨੇ ਆਂਟੀ, ਉਹ ਵੀ ਪਾ ਸਕਦੀਆਂ ਨੇ।
ਆਹੋ,
ਜਾਂ ਬੱਚਾ ਆਪ ਵੀ ਪਾ ਲੈਂਦਾ।
ਕਹਾਂਗੇ ਉਹਨਾਂ ਨੂੰ।
ਹੁਣ ਆਪਾਂ ਨੂੰ ਕਿਹੜਾ ਪਤਾ ਵੀ ਬੈਗ 'ਚ ਕੌਣ ਪਾਉਂਦਾ ਗਾ ਲੰਚ ਬਾਕਸ। ਬੁੱਕਸ ਦੀ ਵਾਲੀ ਜਿਹੜੀ ਸਾਈਡ ਹੁੰਦੀ ਹੈ ਨਾ, ਉਹਦੇ ਵਿੱਚ ਬੁੱਕਸ ਫੋਲਡ ਹੋਈਆਂ ਹੁੰਦੀਆਂ ਨੇ।
ਚੱਲ ਖਾ ਲਿਆ ਫਿਰ।
ਤਾਂ ਕਰਕੇ।
ਹੁਣ ਦੇਖਦਾ ਮੇਰੇ ਪੋਤਾ ਕੀ ਖਾ ਕੇ ਆਇਆ, ਕੀ ਨਹੀਂ।
ਪੋਤਾ ਰੰਗ ਲਾ ਹੈ।
ਲੈ। ਚੱਲ ਅੱਜ ਤਾਂ ਖਾਇਆ ਹੈ।
ਅੱਜ ਤਾਂ ਥੋੜੀ ਜਿਹੀ ਛੱਡੀ ਹੋਈ ਆ ਰੋਟੀ।
ਛੱਡੀ ਹੋਈ ਆ।
ਫਰੂਟ ਤਾਂ ਖਾਇਆ, ਫਰੂਟ ਮੈਂ ਪਾਇਆ ਹੀ ਅੱਧਾ ਐਪਲ ਸੀਗਾ, ਅੱਧਾ ਐਪਲ ਹੀ ਪਾਉਣੀ ਹੁੰਦੀ ਆ। ਦੇਖ, ਸਬਜ਼ੀ ਜਮੀ ਨਹੀਂ ਖਾਧੀ।
ਦੇਖ ਲੈ।
ਜਮੀ ਨਹੀਂ ਖਾਧੀ ਹੈਗੀ, ਸਬਜ਼ੀ ਨਹੀਂ ਖਾਂਦਾ ਹੈਗਾ, ਬਾਹਲਾ ਢੀਠ ਆ ਮੁੰਡਾ, ਕੋਈ ਰੁੱਖੀ ਰੋਟੀ ਖਾਏ।
ਕੁੱਟ ਲਓ ਇਹਨੂੰ।
ਪਰੌਂਠੀ ਪਾਈ ਸੀਗੀ ਨਾਲ, ਪਰੌਂਠੀ ਵੀ ਛੱਡਤੀ। ਹੁਣ ਮੇਰੀ ਮੰਮੀ ਖਾ ਕੇ ਦਿਖਾਊਗੀ ਤੁਹਾਨੂੰ।
ਨਾ, ਇੱਕ ਬੁਰਕੀ ਆਇਆ ਜਵਾਕ ਦੀ, ਕਿਉਂ ਛੱਡੀ ਸਿੱਟੀ? ਆਪਾਂ ਖਾ ਲੈਂਦੇ ਹਾਂ।
ਅੱਜ ਘੂਰ ਕੇ ਤੋਰਿਆ ਤੀ ਵੀ ਰੋਟੀ ਖਾ ਕੇ ਆਈਂ, ਤਾਂ ਖਾਧੀ ਉਹਨੇ। ਖਾਣੀ ਆ ਭਾਈ, ਖਾ ਲਓ ਰੋਟੀ। ਮੇਰੇ ਪੋਤੇ ਦੀ ਰੋਟੀ ਸੁੱਟਣੀ ਆ?
ਕਿਹਦੀਆਂ ਕਿਹਦੀਆਂ ਦਾਦੀਆਂ ਐਵੇਂ ਕਰਦੀਆਂ ਨੇ, ਦੱਸਿਓ ਜਰੂਰ। ਇਹ ਦਾਦੀਆਂ ਹੀ ਕਰਦੀਆਂ ਨੇ ਇਹ ਕੰਮ, ਕਿਉਂਕਿ ਦਾਦੀਆਂ ਨੇ ਪਹਿਲਾਂ ਖਾਧਾ ਹੁੰਦਾ। ਮੰਮੀਆਂ ਨਹੀਂ ਕਰਦੀਆਂ ਇਹ ਕੰਮ। ਦਾਦੀਆਂ ਤਾਂ ਮਿੰਟ ਲਾਉਂਦੀਆਂ ਨੇ ਖਾਣ ਨੂੰ, ਹੈਂ।
ਹੋਰ। ਸੁੱਟਣਾ?
ਚੱਲ ਵੀ, ਕਰਤਾ ਡੱਬਾ ਖਾਲੀ।
ਬਸ।
ਹਾਂਜੀ, ਸੋਹਮ ਲੱਗਿਆ ਹੁਣ ਰੋਟੀ ਪਰੌਂਠੀ ਖਾਣ, ਨਾਲ ਨਿੰਬੂ ਦਾ ਅਚਾਰ। ਦਾਦੀ ਖਵਾ ਰਹੇ ਨੇ ਇਹਨੂੰ। ਨਾਲ ਚੱਲ ਰਿਹਾ ਸੋਮੂ ਦਾ ਫੋਨ।
ਫੋਨ ਦੇਖਣਾ ਜ਼ਰੂਰੀ ਹੈ।
ਉਧਰ ਲੱਗੇ ਨੇ ਮੰਮਾ ਰੋਟੀ ਬਣਾਉਣ। ਮੈਂ ਰੋਟੀ ਖਾ ਲਈ, ਟੀਵੀ ਦੇਖਦੇ ਦੇਖਦੇ। ਆ ਪਈ ਮੇਰੀ ਪਲੇਟ। ਮੈਂ ਪਰੌਂਠੀ ਨਾਲ ਅੰਬ ਦਾ ਅਚਾਰ, ਦਹੀਂ ਨਾਲ ਮੱਖਣੀ।
ਅੱਜ ਮੈਂ ਨਾ ਮਲਾਈ ਦੀ ਮੱਖਣੀ ਕੱਢੀ ਆ। ਮੈਂ ਵਲੌਗ ਹੀ ਨਹੀਂ ਸ਼ੂਟ ਕੀਤਾ ਦੁਪਹਿਰ ਤੋਂ ਬਾਅਦ। ਸੋਹਮ ਆਇਆ ਜਦੋਂ ਸਕੂਲੋਂ, ਬਸ ਉਸ ਤੋਂ ਬਾਅਦ ਫਿਰ ਬੱਚੇ ਚਾਹ ਪਾਣੀ ਪਿਆਉਣ ਲੱਗ ਗਏ ਇਹਨਾਂ ਨੂੰ, ਫਿਰ ਇਹ ਟਿਊਸ਼ਨ ਚਲੇ ਗਏ ਤੇ ਫਿਰ ਉਧਰੋਂ ਮੰਮੀ ਆ ਗਏ ਸੀਗੇ, ਪੇਕੇ ਵਾਲੇ ਮੰਮੀ, ਤੇ ਤਾਂ ਕਰਕੇ ਫਿਰ ਗੱਲਾਂ ਬਾਤਾਂ ਮਾਰੀ ਗਏ, ਵਲੌਗ ਸ਼ੂਟ ਹੋਇਆ ਨਹੀਂ। ਫਿਰ ਸ਼ਾਮ ਨੂੰ ਡੈਡੀ ਆ ਗਏ ਸੀਗੇ ਉਧਰੋਂ ਪੇਕੇ ਵਾਲੇ ਤੇ ਮੰਮੀ ਨੂੰ ਲੈਣ ਆਏ ਸੀ। ਆ ਮੈਂ ਅੱਜ ਮੱਖਣੀ ਕੱਢੀ ਆ, ਦੇਖੋ ਫਰੈਸ਼। ਜੋਵੀ ਨੇ ਮੱਖਣੀ ਨਾਲ ਪਰੌਂਠੀ ਖਾਧੀ ਆ।
ਮੈਂ ਫਰਿੱਜ ਖੋਲ੍ਹਿਆ, ਮੈਨੂੰ ਮੱਖਣੀ ਆ ਦਿਖ ਗਈ। ਮੈਂ ਕਿਹਾ, ਮੰਮਾ, ਮੈਨੂੰ ਤਾਂ ਪਰੌਂਠੀ ਬਣਾ ਦੋ, ਮੈਂ ਤਾਂ ਮੱਖਣੀ ਖਾਊਂਗਾ।
ਹਾਂ, ਜੋਵੀ ਨੇ ਪਰੌਂਠੀ ਖਾਧੀ ਆ ਮੱਖਣੀ ਨਾਲ, ਸੋਹਮ ਵੀ ਪਰੌਂਠੀ ਖਾ ਰਿਹਾ। ਮੇਰੇ ਤੇ ਮੰਮੀ ਵਾਸਤੇ ਪਈ ਆ ਭਿੰਡੀਆਂ ਦੀ ਸਬਜ਼ੀ। ਅੱਜ ਮੈਂ ਸਬਜ਼ੀ ਵੀ ਨਹੀਂ ਬਣਾਈ, ਮੈਂ ਕਿਹਾ ਜੇ ਮੈਂ ਸਬਜ਼ੀ ਬਣਾ ਲਈ ਫਿਰ ਇਹ ਨਹੀਂ ਖਾਣੀ ਕਿਸੇ ਨੇ। ਭਿੰਡੀਆਂ ਦੀ ਸਬਜ਼ੀ ਪਈ ਆ ਇੱਕ, ਸਾਡੇ ਵਾਸਤੇ ਪਈ ਆ ਸੋਇਆਬੀਨ ਦੀਆਂ ਬੜੀਆਂ ਦੀ ਸਬਜ਼ੀ ਜਿਹੜੀ ਕੱਲ੍ਹ ਬਣਾਈ ਸੀ।
ਅੱਧਾ ਇਹ ਚੋਂ ਘਿਓ ਕੱਢੋਗੇ?
ਨਹੀਂ, ਸਾਰੇ ਘਿਓ ਕੱਢੂੰਗੀ ਬੱਚੇ, ਘਿਓ ਹੈ ਨਹੀਂ, ਥੋੜ੍ਹਾ ਜਿਹਾ ਹੀ ਹੈ ਘਿਓ। ਤੂੰ ਮੱਖਣੀ ਜੇ ਖਾਣੀ ਆ, ਤੈਨੂੰ ਸਵੇਰ ਵਾਸਤੇ ਥੋੜ੍ਹੀ ਜਿਹੀ ਰੱਖ ਦੂੰਗੀ, ਕੱਲ੍ਹ ਨੂੰ ਕੱਢੂੰਗੀ ਘਿਓ। ਹੁਣ ਤਾਂ ਮੈਂ ਫਰਿੱਜ 'ਚ ਲਾਤੀ ਵੀ ਥੋੜ੍ਹੀ ਜਿਹੀ ਕੈੜੀ ਹੋ ਜਾਵੇ, ਪਾਣੀ ਜਿਹਾ ਨਿਕਲ ਜੂਗਾ। ਤੇ ਬਸ ਆਹ ਤਿੰਨ ਰੋਟੀਆਂ ਰਹਿ ਗਈਆਂ, ਆਹ ਡੌਗੀਆਂ ਨੇ ਬਣਾਉਂਗੀ ਚਾਰ ਰੋਟੀਆਂ ਵੱਡੀਆਂ ਵੱਡੀਆਂ। ਆਟਾ ਦਾਦੀ ਨੇ ਜ਼ਿਆਦਾ ਗੁੰਨਤਾ ਸੀ, ਤਾਂ ਕਰਕੇ ਮੈਂ ਕਿਹਾ ਚਲੋ ਇਹ ਡੌਗੀਆਂ ਦੇ ਬਣਾ ਦੂੰਗੀ। ਤੇ ਬਾਕੀ ਮੰਮੀ ਡੈਡੀ ਹੁਣੀ ਆ ਗਏ ਸੀ, ਤਾਂ ਕਰਕੇ ਵਲੌਗ ਨਹੀਂ ਸ਼ੂਟ ਹੋਇਆ। ਹੁਣ ਮੈਂ ਲੱਗੀ ਆ ਰੋਟੀ ਬਣਾਉਣ, ਬੱਚਿਆਂ ਨੇ ਖਾ ਲਈ, ਸੋਹਮ ਖਾਣ ਲੱਗਿਆ ਹੋਇਆ, ਜੋਵੀ ਨੇ ਖਾ ਲਈ। ਤੇ ਬਾਕੀ ਤੁਸੀਂ ਬਣੇ ਰਹੋ ਵਲੌਗ ਦੇ ਨਾਲ। ਤੇ ਕੱਲ੍ਹ ਨੂੰ ਘਿਓ ਕੱਢੂੰਗੀ, ਫਿਰ ਤੁਹਾਨੂੰ ਕੱਲ੍ਹ ਨੂੰ ਦਿਖਾਉਂਗੀ ਘਿਓ। ਮੱਖਣੀ ਆਪਾਂ ਨੇ ਅੱਜ ਕੱਢ ਲਈ। ਮੈਂ ਅੱਜ ਵਿਹਲੀ ਸੀ, ਮੰਮੀ ਹੁਣੀ ਆਏ ਸੀ, ਉਦੋਂ ਗੱਲਾਂ ਮਾਰੀ ਗਏ, ਨਾਲੇ ਮੈਂ ਮੱਖਣੀ ਕੱਢ ਲਈ ਕੋਲੇ ਖੜ੍ਹੀ ਖੜ੍ਹੀ। ਮੈਂ ਕਿਹਾ ਚੱਲ ਹੋਰ ਤਾਂ ਕੋਈ ਕੰਮ ਫਿਰ ਹੋਣਾ ਨਹੀਂ ਸੀ, ਮੱਖਣੀ ਵਾਲਾ ਕੰਮ ਨਿਬੜ ਗਿਆ ਆਪਣਾ। ਗਰਮੀ ਬਹੁਤ ਜ਼ਿਆਦਾ ਹੋ ਗਈ, ਬੁਰਾ ਹਾਲ ਹੈ।
ਜੋ ਵੀ ਹੁਣ ਐ ਕਰਨਾ, ਏਸੀ ਲਾ ਲਾ, ਨਾਲੇ ਬਾਹਰਲੀ ਲਾਈਟ ਲਾ ਕੇ ਆ ਭੱਜ ਕੇ। ਹੁਣ ਚਾਨਣਾ, ਹੁਣ ਬਾਹਰਲੀ ਲਾਈਟ ਲਾਇਆ, ਫਿਰ ਤਾਂ ਡਰਨਾ, ਫਿਰ ਤਾਂ ਜਾਣਾ ਨਹੀਂ। ਲਓ ਜੀ, ਟਾਈਮ ਵੱਜ ਗਏ ਨੇ 8 ਵੱਜ ਕੇ 35 ਮਿੰਟ ਰਾਤ ਦੇ। ਕੰਮਕਾਰ ਕਰਕੇ ਹੋ ਗਏ ਵਿਹਲੇ ਤੇ ਰੋਟੀ ਪਾਣੀ ਵੀ ਖਾ ਲਿਆ ਤੇ ਭਾਂਡੇ ਵਗੈਰਾ ਵੀ ਆਪਾਂ ਨੇ ਮਾਂਜ ਤੇ। ਤੇ ਹੁਣ ਮੈਂ ਜੋਵੀ ਦਾ ਦੁੱਧ ਗਰਮ ਕਰਕੇ ਹਟੀ ਆਂ, ਸੋਹਮ ਦਾ। ਜੋਵੀ, ਆ ਗਲਾਸ ਕਿਹਦਾ ਪਿਆ ਕੈਂਪਰ ਕੋਲੇ?
ਮਾਈ।
ਮੈਨੂੰ ਦਈਂ ਇਹ ਚ ਪਾਣੀ ਥੋੜਾ ਜਿਹਾ, ਪਾਣੀ ਪੀਂਦੇ ਆ। ਤੇ 8:30 ਹੋ ਗਏ, ਰੋਟੀ ਪਾਣੀ ਸਾਰਿਆਂ ਨੇ ਖਾ ਲਿਆ ਤੇ ਹੁਣ ਆਪਾਂ ਹੈਗੇ ਆ ਵਿਹਲੇ ਤੇ ਤੁਹਾਡੇ ਨਾਲ ਕਰਨੀ ਸੀ ਇੱਕ ਜ਼ਰੂਰੀ ਗੱਲ, ਉਹ ਆਪਾਂ ਕਰਦੇ ਆ। ਮੰਮੀ ਨੂੰ ਆ ਜਾਣ ਦਿਓ ਅੰਦਰ, ਮੰਮੀ ਬਾਹਰ ਗਈ ਹੋਈ ਹੈ।
ਮੇਰਾ ਰੰਗ ਸਾਫ਼ ਹੋ ਗਿਆ।
ਹਾਂ, ਗੋਰਾ ਹੋ ਗਿਆ। ਤੂੰ ਵੀ ਗੋਰਾ ਹੋ ਗਿਆ।
ਕੈਮਰੇ 'ਚ ਹੀ ਲੱਗਦਾ।
ਮੈਂ ਵੀ ਹੋ ਗਿਆ ਨਾ ਗੋਰਾ।
ਕੈਮਰੇ 'ਚ ਹੀ ਲੱਗਦਾ।
ਮੰਮਾ, ਮੈਂ ਵੀ ਹੋ ਗਿਆ ਗੋਰਾ।
ਹਾਂ ਹਾਂ ਹਾਂ।
ਤੂੰ ਤਾਂ ਹੈ ਵੀ ਗੋਰਾ।
ਸੋਮੂ ਵੀ ਗੋਰਾ ਹੋ ਗਿਆ। ਲਾਈਟ ਬੰਦ ਕਰ ਦੀ। ਤੇ ਅੱਜ ਬਲੌਗ ਵੀ ਨਹੀਂ ਇੰਨਾ ਬਣਾਇਆ ਗਿਆ ਹੈਗਾ। ਜੋ ਵੀ ਆ ਫੋਨ ਚੱਲੀ ਜਾਂਦਾ ਸੋਹਮ ਵਾਲਾ। ਤੇ ਕਿਉਂਕਿ ਤੁਹਾਨੂੰ ਦੱਸਿਆ ਸੀਗਾ ਵੀ ਦੁਪਹਿਰੇ ਮੰਮੀ ਹੁਣੀ ਆ ਗਏ ਸੀਗੇ, ਗੱਲਾਂ ਬਾਤਾਂ ਮਾਰੀ ਗਏ। ਤੇ ਬਾਕੀ ਅੱਜ ਇੱਕ ਹੋਰ ਪ੍ਰੋਬਲਮ ਖੜੀ ਹੋ ਗਈ ਸੀ ਤੇ ਤੁਹਾਨੂੰ ਦੱਸਿਆ ਸੀਗਾ ਵੀ ਉਹਨਾਂ ਨੇ ਸਮਾਨ ਵਗੈਰਾ ਆਪਦਾ ਮੰਗਿਆ ਸੀਗਾ ਸਹੁਰੇ ਨੇ, ਹਨਾ, ਉਹ ਆਪਾਂ ਅੱਜ ਭੇਜਤਾ। ਤੇ ਉਹਨਾਂ ਦਾ ਕੱਪੜਾ ਲੀੜਾ ਸੀ ਜੋ ਇੱਧਰ ਪਿਆ ਸੀਗਾ ਆਪਣੇ ਕੋਲੇ, ਤੇ ਬਾਕੀ ਉਹਨਾਂ ਦੇ ਕਾਗਜ਼ ਪੱਤਰ ਸੀਗੇ। ਬੱਚੇ ਬੋਲੋ ਨਾ ਵਿੱਚ, ਇੱਕ ਮਿੰਟ। ਤੇ ਬਾਕੀ ਕਾਗਜ਼ ਪੱਤਰ ਸੀਗੇ, ਕੱਪੜੇ ਸੀਗੇ, ਇੱਕ ਉਹਨਾਂ ਦੀ ਜੁੱਤੀ ਸੀ, ਇਦਾਂ ਦਾ ਵੀ ਸਮਾਨ ਜਿਹੜਾ ਵੀ ਹੈਗਾ ਸੀ ਉਹ ਆਪਾਂ ਨੇ ਅੱਜ ਭੇਜਤਾ। ਤੇ ਬਾਕੀ ਇੱਕ ਫੋਨ ਸੀਗਾ, ਹਾਂ, ਜਿਹੜਾ ਜੋਵੀ ਨੂੰ ਲੈ ਕੇ ਦਿੱਤਾ ਸੀ ਉਹਨਾਂ ਨੇ ਫੋਨ, ਤੇ ਉਹ ਕਹਿੰਦੇ ਵੀ ਮੇਰਾ ਫੋਨ ਵੀ ਮੰਗਾ ਦਿਓ, ਤੇ ਉਹਨਾਂ ਨੂੰ ਫੋਨ ਵੀ ਭੇਜਤਾ। ਤੇ ਬਾਕੀ ਅੱਜ ਤੋਂ ਬਾਅਦ ਆਪਾਂ ਉਹਨਾਂ ਦਾ ਕੋਈ ਨਾਮ ਨਹੀਂ ਲੈਣਾ ਆਪਦੇ ਬਲੌਗ ਦੇ ਵਿੱਚ, ਠੀਕ ਆ? ਆਪਣਾ ਉਹਨਾਂ ਨਾਲ ਕੋਈ ਲਾਗਾ ਤੇਗਾ ਨਹੀਂ ਹੈਗਾ ਤੇ ਕੋਈ ਵੀ ਆਪਾਂ ਉਹਨਾਂ ਨੂੰ ਨਾ ਮਾੜਾ ਬੋਲਣਾ ਨਾ ਚੰਗਾ ਬੋਲਣਾ, ਠੀਕ ਹੈ ਜੀ? ਤੇ ਜੋ ਵੀ ਆਪਣੇ ਨਾਲ ਹੋਇਆ ਸੀ ਆਪਾਂ ਉਹ ਤੁਹਾਨੂੰ ਦੱਸ ਹੀ ਦਿੱਤਾ ਸੀਗਾ ਵੀ ਐਦਾਂ ਐਦਾਂ ਉਹਨਾਂ ਨੇ ਆਪਣੇ ਨਾਲ ਕੀਤਾ, ਹਨਾ। ਵੀ ਚਲੋ ਕੋਈ ਨਾ, ਉਹ ਉਹਨਾਂ ਦੀ ਹਨਾ ਤੇ ਮਰਜ਼ੀ ਆ, ਤੇ ਆਪਣਾ ਕਿਹੜਾ ਕਿਸੇ ਤੇ ਜ਼ੋਰ ਹੁੰਦਾ ਹਨਾ। ਜਿੰਨੀ ਕੁ ਅਗਲੇ ਦੀ ਕਹਿੰਦੇ ਹੁੰਦੇ ਨੇ ਔਕਾਤ ਹੁੰਦੀ ਆ, ਉਨੀ ਕੁ ਅਗਲਾ ਬੰਦਾ ਮੂਹਰਲਾ ਦਿਖਾ ਦਿੰਦਾ ਹੁੰਦਾ। ਤੇ ਬਾਕੀ ਆਪਾਂ ਤੇ ਇਹੀ ਕਹਾਂਗੇ, ਠੀਕ ਆ। ਤੇ ਬਾਕੀ ਆਇਆ ਵੀ ਆਪਣੇ ਨਾਲ ਕਿਹੜਾ ਕੋਈ ਪਹਿਲੀ ਵਾਰ ਹੋਇਆ, ਮੇਰੇ ਨਾਲ ਬਹੁਤ ਵਾਰੀ ਹੋਇਆ ਇਦਾਂ। ਜਦੋਂ ਦੀ ਮੈਂ ਆਈ ਆ ਮੇਰੇ ਨਾਲ ਕਿੰਨੇ ਚਾਂਸ ਹੋ ਗਏ ਜਦੋਂ ਦੀ ਮੇਰੀ ਮੈਰਿਜ ਹੋਈ ਹੈ। ਤਾਂ ਹੁਣ ਮੈਂ 1-2 ਸਾਲਾਂ ਦੀ ਤੁਹਾਨੂੰ ਗੱਲ ਦੱਸ ਰਹੀ ਆ, ਆਹੀ ਵਾਰ ਦੀ ਦੱਸ ਰਹੀ ਆ। ਸਾਲ ਪਹਿਲਾਂ ਵੀ ਇਹਨਾਂ ਨੇ ਇਦਾਂ ਹੀ ਕੀਤਾ ਸੀ। ਇਹ ਨਾ ਭੇਤ ਪਾ ਗਏ ਮੇਰਾ ਵੀ ਇਹ ਕਿਹੜਾ ਕੁਛ ਕਹਿੰਦੀ ਆ ਜਾਂ ਇਹ ਕਿਹੜਾ ਕੁਛ ਕਰਦੀ ਆ, ਵੀ ਅਸੀਂ ਹਨਾ ਜਿਹੇ ਜਿਹਾ ਇਹਦੇ ਨਾਲ ਕਰਦੇ ਆ ਸਲੂਕ ਵਧੀਆ ਕਰਕੇ ਅਸੀਂ ਭੱਜ ਜਾਂਦੇ ਆ। ਸਾਲ 6 ਮਹੀਨੇ ਅਸੀਂ ਆਉਂਦੇ ਨਹੀਂ, ਜਦੋਂ ਅਸੀਂ ਆਉਣੇ ਆ ਸਾਲ 6 ਮਹੀਨਿਆਂ ਬਾਅਦ ਇਹਨਾਂ ਦੇ ਘਰੇ, ਇਹ ਸਾਨੂੰ ਫੇਰ ਮੂੰਹ ਲਾ ਲੈਂਦੀ ਆ। ਬਸ ਮੇਰੇ 'ਚ ਥੋੜੀ ਜੀ ਘਾਟ ਇਹੀ ਆ ਕਿ ਮੈਂ ਇਹਨਾਂ ਨੂੰ ਆਪਦੇ ਘਰੇ ਐਂਟਰੀ ਦੇ ਦਿੰਦੀ ਹੁੰਦੀ ਆ। ਇਹਦੇ ਵਜ੍ਹਾ ਕਰਕੇ ਹੀ ਅਗਲਾ ਮੇਰਾ ਭੇਤ ਪਾ ਗਿਆ ਤੇ ਮੈਨੂੰ ਅਗਲਾ ਨੀਚਾ ਦਿਖਾਉਣ ਲੱਗ ਗਿਆ, ਨੀਚਾ ਸਮਝਣ ਲੱਗ ਗਿਆ, ਠੀਕ ਆ। ਤੇ ਹੋਰ ਗੱਲ ਕੁਛ ਨਹੀਂ, ਠੀਕ ਆ। ਅੱਜ ਤੋਂ ਬਾਅਦ ਨਾ ਆਪਾਂ ਘਰੇ ਵਾੜੀਏ ਇਹੋ ਜਿਹੇ ਕਿਸੇ ਘਟੀਆ ਬੰਦੇ ਨੂੰ, ਨਾ ਆਪਣੇ ਘਰੇ ਜਗ੍ਹਾ ਦਈਏ। ਮੇਰੀ ਮੰਮੀ ਆ, ਹਾਂ, ਇਹਨੂੰ ਕਹਿਤਾ ਵੀ ਜੇ ਤਾਂ ਤੈਨੇ ਰਹਿਣਾ ਤਾਂ ਤੂੰ ਰਹਿ, ਠੀਕ ਆ, ਰੋਟੀ ਖਾ, ਰੋਟੀ ਪੱਕੀ ਮਿਲੂਗੀ, ਕੱਪੜਾ ਧੋਤਾ ਮਿਲੂਗਾ, ਆਰਾਮ ਨਾਲ ਰਹਿ, ਵਧੀਆ ਜ਼ਿੰਦਗੀ ਜਿਉ ਜੇ ਮੇਰੇ ਕੋਲੇ ਰਹਿਣਾ। ਹਾਂ, ਜੇ ਜਾਣਾ ਤਾਂ ਅੱਜ ਚਲੀ ਜਾ, ਆਪਾਂ ਨੂੰ ਕੋਈ ਪ੍ਰੋਬਲਮ ਨਹੀਂ, ਠੀਕ ਆ ਜੀ। ਤੇ ਆਪਾਂ ਮੰਮੀ ਨੂੰ ਸਾਫ਼-ਸਾਫ਼ ਕਹਿਤਾ ਵੀ ਕੋਈ ਜ਼ਬਰਦਸਤੀ ਨਹੀਂ, ਕੋਈ ਤੇਰੇ ਨਾਲ ਧੱਕਾ ਨਹੀਂ ਬਈ, ਤੂੰ ਜਾ ਸਕਦੀ ਹੈ ਜੇ ਤੈਨੇ ਜਾਣਾ, ਜੇ ਤੇਰਾ ਦਿਲ ਆ। ਜੇ ਤੈਨੇ ਨਹੀਂ ਜਾਣਾ ਤਾਂ ਆਰਾਮ ਨਾਲ ਆਪਦੀ ਬਹਿ ਕੇ ਰੋਟੀ ਖਾ, ਠੀਕ ਆ। ਕਿਸੇ ਰਿਸ਼ਤੇਦਾਰ ਕੋਲੇ ਇਹਦਾ ਨਾਮ ਨਹੀਂ ਲੈਣਾ, ਕਿਸੇ ਨਾਲ ਫੋਨ ਤੇ ਗੱਲ ਕਰਨੀ ਆ ਉਦੋਂ ਇਹਦਾ ਨਾਮ ਨਹੀਂ ਲੈਣਾ ਤੇ ਆਪਣੇ ਘਰੇ ਇਹਦਾ ਨਾਮ ਨਹੀਂ ਲੈਣਾ, ਠੀਕ ਆ। ਜਿਹੜੇ ਬੰਦੇ ਨੂੰ ਆਪਾਂ ਛੱਡਤਾ ਉਹਦਾ ਨਾਮ ਕੀ ਲੈਣਾ। ਇਹ ਮੈਂ ਦੋ ਬਲੌਗ ਤਾਂ ਬਣਾਏ ਸੀ ਕਿਉਂਕਿ ਮੈਨੂੰ ਕਮੈਂਟ ਵੀ ਬਹੁਤ ਸਾਰੇ ਆ ਰਹੇ ਸੀ। ਬਾਕੀ ਆਇਆ ਅਗਲੇ ਨੂੰ ਹਨਾ ਤਕਲੀਫ ਹੋਈ ਆ, ਇਹ ਅੱਜ ਤਕਲੀਫ ਹੋਈ ਆ, ਇਹ ਵੀ ਮੈਂ ਤੁਹਾਨੂੰ ਦੱਸ ਦਿੰਨੀ ਆ ਵੀ ਮੈਂ ਬਲੌਗ ਕਿਉਂ ਨਹੀਂ ਬਣਾਉਂਦੀ। ਕਿਉਂ ਉਹਨਾਂ ਨੂੰ ਆਏਂ ਹੁਣ ਬੇਸ਼ਰਮਗੀ ਹੋ ਗਈ ਵੀ ਹਨਾ ਵੀ ਇਹ ਤਾਂ ਮੇਰੇ ਬਾਰੇ ਦੱਸਣ ਲੱਗ ਗਈਆਂ, ਦੋ ਬਲੌਗ ਬਣਾ ਤੇ, ਕਿਉਂਕਿ ਪਹਿਲਾਂ ਵਾਲੇ ਬਲੌਗ 'ਚ ਤਾਂ ਮੇਰੀ ਮੰਮੀ ਬੋਲੀ ਨਹੀਂ ਸੀ। ਮੇਰੀ ਮੰਮੀ ਤਾਂ ਜਿਹੜਾ ਅਸੀਂ ਅੱਜ ਬਲੌਗ ਪਾਇਆ ਉਹਦੇ 'ਚ ਬੋਲੀ ਆ, ਠੀਕ ਆ। ਤੇ ਤਾਂ ਕਰਕੇ ਉਹਨਾਂ ਨੇ ਅੱਜ ਆਪਦਾ ਸਾਰਾ ਸਮਾਨ ਵੀ ਮੰਗ ਲਿਆ ਵੀ ਮੇਰਾ ਸਮਾਨ ਹਨਾ ਮੰਗਾ ਦਿਓ। ਸਿਟੀ 'ਚ ਗਏ ਸੀ, ਸਿਟੀ 'ਚੋਂ ਇਹਨਾਂ ਨੇ ਸਮਾਨ ਮੰਗਿਆ, ਯਾਨੀ ਕਿ ਪੁਲਿਸ ਰਾਹੀਂ ਇਹਨਾਂ ਨੇ ਆਪਦਾ ਸਮਾਨ ਮੰਗਿਆ, ਉਹ ਆਪਾਂ ਨੇ ਭੇਜਤਾ। ਤੇ ਇਹਨਾਂ ਨੇ ਐਂ ਵੀ ਕਿਹਾ, ਕਹਿੰਦੇ ਵੀ ਸਭ ਮੇਰੇ ਤੇ ਬਲੌਗ ਬਣਾਏ ਨੇ ਆਇਆ। ਮੈਂ ਕਿਹਾ ਜੀ ਜੋ ਸਾਡੇ ਨਾਲ ਹੋਇਆ ਸੀ ਉਹੀ ਬਣਾਇਆ, ਆਪਾਂ ਕੋਈ ਗਲਤ ਨਹੀਂ ਕਿਹਾ, ਕੋਈ ਨੇੜੋਂ ਲਾ ਕੇ ਨਹੀਂ ਕਿਹਾ, ਕੋਈ ਲਵੋਂ ਲਾ ਕੇ ਨਹੀਂ ਕਿਹਾ, ਠੀਕ ਹੈ ਜੀ। ਤੇ ਆਪਾਂ ਨੂੰ ਉਹਨਾਂ ਨੇ ਵੀ ਕਹਿਤਾ ਵੀ ਤੁਸੀਂ ਇਹਦਾ ਨਾਮ ਨਹੀਂ ਲੈਣਾ, ਤੇ ਇਹ ਅੱਜ ਆਪਣਾ ਨਾਮ ਲੈਣਗੇ ਤਾਂ ਆਪਾਂ ਉਹਨਾਂ ਨੂੰ ਦੱਸਾਂਗੇ, ਠੀਕ ਆ। ਤੇ ਬਾਕੀ ਅਸੀਂ ਹੋਰ ਕਿਸੇ ਦਾ ਨਾਮ ਨਹੀਂ ਲਿਆ ਤੇ ਨਾ ਸਾਨੂੰ ਲੋੜ ਆ ਕਿਸੇ ਦਾ ਨਾਮ ਲੈਣ ਦੀ, ਨਾ ਅਸੀਂ ਲਈਏ, ਠੀਕ ਆ। ਬੇਇੱਜ਼ਤੀ ਹੋਈ ਆ ਇਹਨਾਂ ਦੀ ਚੰਗੀ ਤਰ੍ਹਾਂ, ਤਾਂ ਕਰਕੇ ਇਹ ਭੱਜੇ ਗਏ ਨੇ ਉੱਥੇ ਦੁਬਾਰੇ ਰਿਪੋਰਟ ਕਰਨ ਵੀ ਮੈਨੂੰ ਬਲੌਗ ਬਣਾਏ ਨੇ ਮੇਰੇ ਨਾਮ ਤੇ, ਐਂ ਕੀਤਾ, ਐਂ ਬੋਲੇ ਨੇ। ਜਦੋਂ ਬੰਦਾ ਪਹਿਲਾਂ ਬੋਲੇ ਓਨਾ ਕੁ ਜਿੰਨਾ ਕੁ ਆਪ ਸਹਿਣ ਹੋ ਸਕੇ, ਠੀਕ ਆ। ਗੰਦ ਬੋਲਣ ਦਾ ਇਹਨਾਂ ਨੇ ਪਾ ਲਿਆ ਮੂੰਹ ਵੀ ਮੇਰਾ ਕੀ ਕਰ ਲੂਗੀ, ਮੈਨੂੰ ਕੀ ਕਹਿ ਦੂਗੀ, ਜਾਂ ਆਪਾਂ ਨੇ ਫਿਰ ਐਤਕੀ ਕਰਤੀ ਪੁਲਿਸ ਰਿਪੋਰਟ। ਫਿਰ ਆਪਾਂ ਨੇ ਵੀ ਨਹੀਂ ਘੋਲ ਕੀਤੀ ਹੈਗੀ ਵੀ ਜਿਹੜਾ ਕੁਛ ਹੁੰਦਾ ਹੋਣ ਦੋ, ਜਦੋਂ ਅਗਲੇ ਨੂੰ ਸ਼ਰਮ ਨਹੀਂ ਆਪਾਂ ਕਿਉਂ ਕਰੀਏ, ਹਨਾ। ਤੇ ਹੁਣ ਅੱਜ ਤੋਂ ਬਾਅਦ ਆਪਾਂ ਇਹਨਾਂ ਦਾ ਬਲੌਗ ਦੇ ਵਿੱਚ ਨਾਂ ਨਹੀਂ ਲੈਣਾ, ਆਪਣੇ ਇਹਦੇ ਨਾਲ ਕੋਈ ਲਾਗਾ ਤੇਗਾ ਨਹੀਂ, ਕੋਈ ਰਿਸ਼ਤਾ ਨਹੀਂ, ਕੋਈ ਨਾਤਾ ਨਹੀਂ, ਠੀਕ ਆ। ਤੇ ਬਾਕੀ ਇਹ ਸੀ ਜੀ ਆਪਣਾ ਅੱਜ ਦਾ ਬਲੌਗ। ਬਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹੁਣ ਆਪਾਂ ਆਪਦੇ ਘਰ ਦੇ ਰੂਟੀਨ ਵਾਲੇ ਡੇਲੀ ਬਲੌਗਿੰਗ ਜੋ ਵੀ ਹੋਇਆ ਕਰੂਗੀ ਉਹੀ ਕਰਿਆ ਕਰਾਂਗੇ। ਬਸ ਆ ਜਿਹੜੇ ਦੋ ਬਲੌਗ ਬਣ ਗਏ, ਠੀਕ ਆ। ਤੇ ਹੁਣ ਆਪਾਂ ਵਰਕਾ ਪਾੜਤਾ ਵੀ ਅੱਜ ਤੋਂ ਬਾਅਦ ਇਹਨਾਂ ਦਾ ਨਾਮ ਨਹੀਂ ਲੈਣਾ ਬਲੌਗ ਦੇ ਵਿੱਚ, ਠੀਕ ਆ। ਜਿਹਦਾ ਛੱਡਤਾ ਕਹਿੰਦੇ ਹੁੰਦੇ ਨੇ ਉਹਦਾ ਨਾਮ ਕੀ ਲੈਣਾ, ਹਨਾ। ਜਿਹੋ ਜਿਹੀਆਂ ਬੰਦਾ ਕਰੂਗਾ ਉਹੋ ਜਿਹੀਆਂ ਭਰੂਗਾ। ਕਿਸੇ ਨੂੰ ਨਜਾਇਜ਼ ਬੋਲ ਕੇ, ਕਿਸੇ ਨੂੰ ਗੰਦ ਬੋਲ ਕੇ, ਲੇਖਾ ਜੋਖਾ ਇੱਥੇ ਹੀ ਆ, ਇੱਥੇ ਹੀ ਸਭ ਕੁਝ ਨਿਬੇੜਨਾ ਬੰਦੇ ਨੇ, ਇੱਥੇ ਹੀ ਸਭ ਕੁਝ ਭੁਗਤ ਕੇ ਜਾਣਾ, ਇੱਥੇ ਹੀ ਨਿਬੇੜ ਕੇ ਜਾਣਾ। ਉੱਪਰ ਤਾਂ ਕਹਿੰਦੇ ਹੁੰਦੇ ਨੇ ਬੰਦਾ ਸਾਫ਼ ਸੁਥਰਾ ਹੋ ਕੇ ਜਾਂਦਾ, ਲੇਖਾ ਜੋਖਾ ਇੱਥੇ ਹੀ ਆ। ਜੇ ਕਹਿੰਦੇ ਹੁੰਦੇ ਨੇ ਕਿਸੇ ਦੇ ਆਪਾਂ ਕਿਸੇ ਨੂੰ ਚੰਗਾ ਮਾੜਾ ਬੋਲਾਂਗੇ ਤਾਂ ਆਪਦੇ ਨਾਲ ਪਹਿਲਾਂ ਹੋਊਗਾ, ਠੀਕ ਹੈ ਜੀ। ਬਾਕੀ ਠੀਕ ਹੈ ਜੀ, ਬਾਏ ਬਾਏ। ਕਰਦੇ ਹਾਂ ਅੱਜ ਦਾ ਬਲੌਗ ਇੱਥੇ ਹੀ ਐਂਡ, ਮਿਲਦੇ ਆ ਤੁਹਾਨੂੰ ਅਗਲੇ ਬਲੌਗ ਦੇ ਵਿੱਚ।
Okay, bye.
Bye bye ਕਰ
Good night. I miss you. I love you. Bye.